ਚੰਡੀ ਚਰਿੱਤਰ ਉਕਤੀ ਬਿਲਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਹੁਣ ਚੰਡੀ ਚਰਿੱਤਰ ਉਕਤੀ ਬਿਲਾਸ ਲਿਖਦੇ ਹਾਂ। ਪਾਤਸ਼ਾਹੀ ਦਸਵੀਂ। ਜੋ ਸਾਰਿਆਂ ਦਾ ਮੁੱਢ, ਪਾਰ ਰਹਿਤ, ਲਿਖੇ ਜਾਣ ਤੋਂ ਪਰੇ, ਬੇਅੰਤ, ਕਾਲ ਰਹਿਤ, ਭੇਖ ਰਹਿਤ, ਨਾ ਵੇਖੇ ਜਾ ਸਕਣ ਵਾਲਾ ਅਤੇ ਨਾ ਨਾਸ਼ ਰਹਿਤ ਹੈ, ਜਿਸ ਨੇ ਸ਼ਿਵ ਸ਼ਕਤੀ, ਚਾਰ ਵੇਦ, ਰਜੋ ਤਮੋ ਸਤੋ ਤਿੰਨੇ ਗੁਣ ਦਿੱਤੇ ਹਨ ਅਤੇ ਤਿੰਨ ਲੋਕਾਂ ਵਿੱਚ ਵਾਸ ਕੀਤਾ ਹੋਇਆ ਹੈ, ਜਿਸ ਨੇ ਦਿਨ, ਰਾਤ, ਸੂਰਜ, ਚੰਦਰਮਾ ਵਰਗੇ ਦੀਪਕ ਬਣਾਏ ਹਨ ਅਤੇ ਪੰਜ ਤੱਤਰਾਂ ਦਾ ਪ੍ਰਕਾਸ਼ ਕਰਕੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਜੋ ਦੇਵਤਿਆਂ ਅਤੇ ਦੈਂਤਾਂ ਵਿੱਚ ਵੈਰ ਵਧਾ ਕੇ ਉਹਨਾਂ ਨੂੰ ਆਪਸ ਵਿੱਚ ਲੜਾਉਂਦਾ ਹੈ ਅਤੇ ਆਪ ਇਹਨਾਂ ਤੋਂ ਅਲੱਗ-ਬਲੱਗ ਬੈਠਾ ਤਮਾਸ਼ਾ ਵੇਖ ਰਿਹਾ ਹੈ। ਇੱਕ। ਦੋਹਰਾ। ਹੇ ਕਿਰਪਾ ਦੇ ਸਾਗਰ, ਜੇ ਤੇਰੀ ਕੁਝ ਕਿਰਪਾ ਮੇਰੇ ਉੱਤੇ ਹੋਏ ਤਾਂ ਦੁਰਗਾ ਦੀ ਕਥਾ ਦੀ ਰਚਨਾ ਕਰਾਂ ਅਤੇ ਸਾਰੀ ਕਵਿਤਾ ਸ੍ਰੇਸ਼ਟ ਹੋ ਜਾਏ। ਦੋ। ਜਿਸ ਦੀ ਜੋਤ ਜਗਤ ਵਿੱਚ ਜਗਮਗਾ ਰਹੀ ਹੈ, ਜੋ ਚੰਡ ਅਤੇ ਮੁੰਡ ਨੂੰ ਮਾਰਨ ਵਾਲੀ ਬਹੁਤ ਪ੍ਰਚੰਡ ਹੈ, ਜਿਸ ਦੀਆਂ ਭੁਜਾਵਾਂ ਦੇ ਡੰਡੇ ਦੈਂਤਾਂ ਨੂੰ ਦੰਡ ਦੇਣ ਵਾਲੇ ਹਨ ਅਤੇ ਜੋ ਧਰਤੀ ਦੇ ਨੌ ਖੰਡਾਂ ਨੂੰ ਸੁਸੱਜਿਤ ਕਰਨ ਵਾਲੀ ਹੈ। ਤਿੰਨ। ਪੂੰਗੜਾ ਛੰਦ। ਲੋਕਾਂ ਨੂੰ ਤਾਰਨ ਵਾਲੀ, ਪ੍ਰਿਥਵੀ ਦਾ ਉଦ୍ਧਾਰ ਕਰਨ ਵਾਲੀ, ਦੈਂਤਾਂ ਨੂੰ ਸੰਘਾਰਨ ਵਾਲੀ ਅਤੇ ਪ੍ਰਚੰਡ ਸਰੂਪ ਵਾਲੀ ਤੂੰ ਹੀ ਹੈ। ਜਗਤ ਦੇ ਕਾਰਨ ਰੂਪ ਵਿਸ਼ਨੂੰ ਦੀ ਸ਼ਕਤੀ ਲਕਸ਼ਮੀ ਅਤੇ ਸ਼ਿਵ ਦੀ ਸ਼ਕਤੀ ਰੂਪ ਪਾਰਵਤੀ ਜਿੱਥੇ ਦੇਖੋ ਉਹੀ ਹੈ। ਤੂੰ ਹੀ ਤਮੋ, ਰਜੋ ਅਤੇ ਸਤੋ ਤਿੰਨਾਂ ਗੁਣਾਂ ਦੇ ਸਾਰ ਰੂਪ ਕਵਿਤਾ ਕਵੀ ਦੇ ਮਨ ਵਿੱਚ ਗੁੰਦੀ ਹੈ। ਤੂੰ ਪਾਰਸ ਮੂਰਤੀ ਜਿਸ ਨੂੰ ਜਗਤ ਵਿੱਚ ਛੋਹ ਗਈ, ਉਹ ਲੋਹੇ ਤੋਂ ਸੋਨਾ ਬਣ ਗਿਆ। ਚਾਰ। ਦੋਹਰਾ। ਜੋ ਸਭ ਨੂੰ ਪ੍ਰਸੰਨ ਕਰਨ ਵਾਲੀ ਅਤੇ ਸਭ ਦੇ ਭੈ ਨੂੰ ਦੂਰ ਕਰਨ ਵਾਲੀ ਹੈ ਅਤੇ ਜਿਸ ਦਾ ਨਾਮ ਚੰਡੀਕਾ ਹੈ, ਉਸ ਦੇ ਅਲੌਕਿਕ ਚਰਿੱਤਰ ਦੀ ਰਚਨਾ ਕਰਾਂ, ਜੇ ਤੂੰ ਮੈਨੂੰ ਉੱਤਮ ਬੁੱਧੀ ਦਾ ਪ੍ਰਕਾਸ਼ ਕਰੇ। ਪੰਜ। ਪੁਨਹ ਹੁਣ ਜੇ ਤੇਰੀ ਆਗਿਆ ਹੋਏ ਤਾਂ ਮੈਂ ਗ੍ਰੰਥ ਦੀ ਰਚਨਾ ਕਰਾਂ, ਪ੍ਰਸੰਨ ਕਰਨ ਵਾਲੇ ਰਤਨਾਂ ਦੇ ਤੁਲ ਬਚਨਾਂ ਨੂੰ ਚੁਣ ਕੇ ਉਸ ਵਿੱਚ ਜੜਾਂ, ਸਭ ਸ਼ੁਭ ਭਾਖਾ ਕਰਕੇ ਇਸ ਰਚਨਾ ਵਿੱਚ ਧਰਾਂ ਅਤੇ ਅਪਾਰ ਤੇ ਅਨੋਖੀ ਕਥਾ ਨੂੰ ਚਿੱਤ ਵਿੱਚ ਸਮਝ ਕੇ ਉਸ ਦੀ ਰਚਨਾ ਕਰਾਂ। ਛੇ। ਪਰਿਵਾਰ ਦੇ ਡਰ ਤੋਂ ਉਦਾਸ ਹੋ ਕੇ ਰਾਜੇ ਨੇ ਘਰ ਛੱਡ ਦਿੱਤਾ ਅਤੇ ਬਨ ਵਿੱਚ ਜਾ ਵਸਿਆ। ਸੂਰਥ ਨਾਂ ਅਤੇ ਮੁਨੀਸ਼ਵਰ ਭੇਖ ਵਾਲੇ ਉਸ ਰਾਜੇ ਨੇ ਸਮਾਨ ਗੁਣਾਂ ਨੂੰ ਧਾਰਨ ਕਰਨ ਵਾਲੇ ਸਮਾਧੀ ਨਾਲ ਵਿਚਾਰ ਕੀਤਾ ਕਿ ਚੰਡੀ ਨਾਮ ਦੀ ਨਾ ਖੰਡੇ ਜਾ ਸਕਣ ਵਾਲੇ ਦੈਂਤਾਂ ਦਾ ਕ੍ਰੋਧ ਕਰਕੇ ਖੰਡਨ ਕਰਨ ਵਾਲੀ ਦੇਵਤਿਆਂ ਦੀ ਰੱਖਿਆ ਲਈ ਕਿਵੇਂ ਸਾਹਮਣੇ ਪ੍ਰਗਟ ਹੋਈ। ਉਹ ਦੋਵੇਂ ਮੇਧਸ ਰਿਸ਼ੀ ਪਾਸ ਜਾ ਕੇ ਪੁੱਛਦੇ ਹਨ ਕਿ ਹੇ ਸਾਧੂ ਪੁਰਸ਼, ਚੰਡੀ ਦੀ ਅਗਾਧ ਕਥਾ ਕਿਸ ਪ੍ਰਕਾਰ ਦੀ ਹੈ, ਸਾਨੂੰ ਸੁਣਾਓ। ਸੱਤ। ਤੋਟਕ ਛੰਦ। ਮੁਨੀ ਨੇ ਕਿਹਾ, ਜਿੱਥੇ ਸੇਜਾਂ ਨੂੰ ਸਜਾ ਕੇ ਹਰੀ ਸੌ ਰਿਹਾ ਸੀ ਅਤੇ ਜਿੱਥੇ ਜਲ ਦਾ ਫੈਲਾਓ ਬਹੁਤ ਭਿਆਨਕ ਅਤੇ ਵਿਸ਼ਾਲ ਸੀ, ਉੱਥੇ ਵਿਸ਼ਨੂੰ ਦੀ ਨਾਭੀ ਤੋਂ ਕਮਲ ਦਾ ਫੁੱਲ ਪੈਦਾ ਹੋਇਆ ਅਤੇ ਉਸ ਵਿੱਚੋਂ ਵਿਸ਼ਵ ਦਾ ਕਰਤਾ ਬ੍ਰਹਮਾ ਉਤਪੰਨ ਹੋਇਆ। ਉਸ ਦੇ ਕੰਨਾਂ ਦੀ ਮੈਲ ਤੋਂ ਦੋ ਦੈਂਤਾਂ ਦੀ ਰਚਨਾ ਹੋਈ।